ਗੁਣ ਕੀਰਤ ਨਿਧ ਮੋਰੀ, ਗੁਣ ਕੀਰਤ ਨਿਧ ਮੋਰੀ। ਤੂੰ ਹੀ ਰਸ, ਤੂੰ ਹੀ ਜਸ, ਤੂੰ ਹੀ ਰੂਪ, ਤੂੰ ਹੀ ਰੰਗ। ਆਸ ਓਟ ਪ੍ਰਭ ਤੋਰੀ, ਆਸ ਓਟ ਪ੍ਰਭ ਤੋਰੀ। ਤੂੰ ਹੀ ਮਾਣ, ਤੂੰ ਹੀ ਧਾਨ, ਤੂੰ ਹੀ ਪਤ, ਤੂੰ ਹੀ ਪ੍ਰਾਣ। ਗੁਰ ਟੂਟੀ ਲੈ ਜੋਰੀ, ਗੁਰ ਟੂਟੀ ਲੈ ਜੋਰੀ। ਤੂੰ ਹੀ ਗ੍ਰਹਿ, ਤੂੰ ਹੀ ਬਣ, ਤੂੰ ਹੀ ਗਾਉ, ਤੂੰ ਹੀ ਸੁਨ। ਹੈ ਨਾਨਕ ਨੇਰ ਨੇਰੀ, ਹੈ ਨਾਨਕ ਨੇਰ ਨੇਰੀ। ਗੁਣ ਕੀਰਤ ਨਿਧ ਮੋਰੀ, ਗੁਣ ਕੀਰਤ ਨਿਧ ਮੋਰੀ। ਵਾਹਿਗੁਰੂ। ਮਾਰੂ ਮਹਲਾ ਤੀਜਾ। ਆਵਣ ਜਾਣਾ ਨਾ ਥੀਐ, ਨਿਜ ਘਰ ਵਾਸਾ ਹੋਏ। ਸਾਚ ਖਜ਼ਾਨਾ ਬਖਸ਼ਿਆ, ਆਪੇ ਜਾਣੈ ਸੋਏ। ਏ ਮਨ ਹਰ ਜੀਉ ਚੇਤ ਤੂੰ, ਮਨੋ ਤਜ ਵਿਕਾਰ। ਗੁਰ ਕੈ ਸ਼ਬਦ ਧਿਆਏ ਤੂੰ, ਸੱਚ ਲਗੀ ਪਿਆਰ।
ਧੰਨ ਧੰਨ ਸਤਿਗੁਰੂ ਤੀਸਰੇ ਪਾਤਸ਼ਾਹ, ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਉਹਨਾਂ ਦੇ ਅੰਮ੍ਰਿਤਮਈ ਸ਼ਬਦ ਮਾਰੂ ਰਾਗ ਦੇ ਵਿੱਚ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੌ ਸੌ ਤਰਾਨਵੇਂ ਚੁਰਾਨਵੇਂ ਅੰਗ ਉੱਤੇ ਸੁਸ਼ੋਭਿਤ ਹੈ ਜੀ, ਆਓ ਇਸ ਦੀ ਵਿਚਾਰ ਕਰੀਏ। ਸਤਿਗੁਰੂ ਜੀ ਰਹਾਉ ਦੀਆਂ ਪੰਕਤੀਆਂ ਦੇ ਵਿੱਚ ਸਾਨੂੰ ਉਪਦੇਸ਼ ਕਰਦੇ ਹਨ। ਏ ਮਨ ਹਰ ਜੀਉ ਚੇਤ ਤੂੰ, ਮਨੋ ਤਜ ਵਿਕਾਰ। ਏ ਮੇਰੇ ਮਨ, ਉਸ ਵਾਹਿਗੁਰੂ ਨੂੰ ਚੇਤ, ਉਸ ਵਾਹਿਗੁਰੂ ਦਾ ਸਿਮਰਨ ਕਰ, ਉਸ ਵਾਹਿਗੁਰੂ ਦੇ ਗੁਣ ਗਾ, ਉਸ ਨੂੰ ਆਪਣੇ ਚੇਤੇ ਵਿੱਚ ਰੱਖ। ਮਨੋ ਤਜ ਵਿਕਾਰ, ਅਤੇ ਆਪਣੇ ਮਨ ਦੇ ਵਿੱਚੋਂ ਵਿਕਾਰਾਂ ਨੂੰ ਖਤਮ ਕਰ ਦੇ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਨਿੰਦਾ, ਚੁਗਲੀ, ਇਹ ਜੋ ਵਿਕਾਰ ਹਨ, ਇਹਨਾਂ ਵਿਕਾਰਾਂ ਨੂੰ ਆਪਣੇ ਮਨ ਦੇ ਵਿੱਚੋਂ ਖਤਮ ਕਰ ਦੇ ਅਤੇ ਉਸ ਵਾਹਿਗੁਰੂ ਨੂੰ ਸਦਾ ਚੇਤੇ ਰੱਖ। ਗੁਰ ਕੈ ਸ਼ਬਦ ਧਿਆਏ ਤੂੰ, ਸੱਚ ਲੱਗੀ ਪਿਆਰ। ਉਸ ਵਾਹਿਗੁਰੂ ਦਾ ਸਿਮਰਨ ਕਿਸ ਤਰ੍ਹਾਂ ਕਰਨਾ ਹੈ, ਉਸ ਵਾਹਿਗੁਰੂ ਦੇ ਗੁਣ ਕਿਸ ਤਰ੍ਹਾਂ ਗਾਣੇ ਹਨ, ਸਤਿਗੁਰੂ ਜੀ ਉਪਦੇਸ਼ ਕਰਦੇ ਹਨ। ਗੁਰ ਕੈ ਸ਼ਬਦ ਧਿਆਏ ਤੂੰ। ਸ਼ਬਦ ਦੱਦੇ ਨੂੰ ਸਿਹਾਰੀ ਹੈ, ਸ਼ਬਦ ਦੇ ਰਾਹੀਂ, ਸ਼ਬਦ ਦੇ ਨਾਲ, ਸ਼ਬਦ ਦੇ ਨਾਲ ਜੁੜ ਕੇ। ਗੁਰ ਕੈ ਸ਼ਬਦ ਧਿਆਏ, ਗੁਰ ਕੈ ਸ਼ਬਦ ਧਿਆਏ ਤੂੰ। ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ, ਗੁਰੂ ਦੇ ਸ਼ਬਦ ਦੇ ਰਾਹੀਂ, ਗੁਰੂ ਦਾ ਸ਼ਬਦ, ਗੁਰੂ ਦੀ ਬਾਣੀ, ਇਹ ਸਤਿਗੁਰੂ ਜੀ ਦੀ ਬਾਣੀ ਜੋ ਹੈ, ਇਸ ਬਾਣੀ ਦੇ ਨਾਲ ਜੁੜ ਕੇ, ਇਹ ਬਾਣੀ ਜੋ ਹੈ ਉਸ ਵਾਹਿਗੁਰੂ ਦੇ ਗੁਣਾਂ ਦੇ ਨਾਲ ਭਰੀ ਹੋਈ ਹੈ। ਇਹ ਸਾਰੀ ਬਾਣੀ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਦੀ ਹੈ। ਤੋ ਸਤਿਗੁਰੂ ਉਪਦੇਸ਼ ਕਰਦੇ ਹਨ ਕਿ ਇਸ ਬਾਣੀ ਦੇ ਰਾਹੀਂ ਹੀ ਉਸ ਵਾਹਿਗੁਰੂ ਦਾ ਸਿਮਰਨ ਕਰਨਾ ਹੈ, ਉਸ ਨੂੰ ਧਿਆਉਣਾ ਹੈ।
ਉਸ ਵਾਹਿਗੁਰੂ ਦੇ ਗੁਣ ਇਸ ਬਾਣੀ ਦੇ ਰਾਹੀਂ ਹੀ ਗਾਣੇ ਹਨ। ਗੁਰ ਕੈ ਸ਼ਬਦ ਧਿਆਏ ਤੂੰ ਸੱਚ ਲੱਗੀ ਪਿਆਰ। ਜਦੋਂ ਤੂੰ ਗੁਰੂ ਦੇ ਸ਼ਬਦ ਦੇ ਰਾਹੀਂ, ਗੁਰੂ ਦੇ ਸ਼ਬਦ ਦੇ ਵਿੱਚ ਆਪਣੀ ਸੁਰਤ ਜੋੜ ਕੇ ਉਸ ਵਾਹਿਗੁਰੂ ਦਾ ਸਿਮਰਨ ਕਰੇਗਾ, ਉਸ ਵਾਹਿਗੁਰੂ ਦੇ ਗੁਣ ਗਾਏਗਾ, ਤਾਂ ਫਿਰ ਤੇਰਾ ਸੱਚ ਲੱਗੀ ਪਿਆਰ। ਸੱਚ ਚੱਚੇ ਨੂੰ ਸਿਹਾਰੀ ਹੈ, ਸੱਚ ਦੇ ਵਿੱਚ ਫਿਰ ਤੇਰੇ ਉਹ ਸੱਚ ਜੋ ਸਦਾ ਰਹਿਣ ਵਾਲਾ ਵਾਹਿਗੁਰੂ ਹੈ, ਜੋ ਅਵਿਨਾਸ਼ੀ ਹੈ, ਕਦੇ ਵੀ ਖਤਮ ਹੋਣ ਵਾਲਾ ਨਹੀਂ, ਉਸ ਦੇ ਵਿੱਚ ਤੇਰਾ ਪਿਆਰ ਲੱਗ ਜਾਵੇਗਾ, ਤੇਰਾ ਪਿਆਰ ਉਸ ਦੇ ਨਾਲ ਪੈ ਜਾਵੇਗਾ। ਕਦੋਂ ਪਿਆਰ ਪਵੇਗਾ? ਜਦੋਂ ਤੂੰ ਗੁਰੂ ਦੇ ਸ਼ਬਦ ਦੇ ਰਾਹੀਂ, ਗੁਰੂ ਦੀ ਅੰਮ੍ਰਿਤਮਈ ਬਾਣੀ ਦੇ ਰਾਹੀਂ ਉਸ ਵਾਹਿਗੁਰੂ ਦੇ ਗੁਣ ਗਾਏਗਾ। ਇਹ ਹੈ ਇਸ ਸ਼ਬਦ ਦੀ ਰਹਾਉ ਦੀ ਪੰਕਤੀ। ਆਓ ਹੁਣ ਸਤਿਗੁਰੂ ਜੀ ਇਸ ਸ਼ਬਦ ਦੇ ਸ਼ੁਰੂ ਦੇ ਵਿੱਚ ਜੋ ਸਾਨੂੰ ਉਪਦੇਸ਼ ਕਰਦੇ ਹਨ ਉਹ ਵਿਚਾਰੀਏ। ਆਵਣ ਜਾਣਾ ਨਾ ਥੀਐ ਨਿਜ ਘਰ ਵਾਸਾ ਹੋਏ। ਜਿਹੜਾ ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ ਉਸ ਵਾਹਿਗੁਰੂ ਦੇ ਗੁਣ ਗਾਏਗਾ, ਉਸ ਵਾਹਿਗੁਰੂ ਦਾ ਸਿਮਰਨ ਕਰੇਗਾ, ਉਸ ਦਾ ਫਿਰ ਆਵਣ ਜਾਣਾ ਨਾ ਥੀਐ, ਉਸ ਦਾ ਇਹ ਜੰਮਣ ਮਰਨ, ਇਹ ਜੋ ਆਉਣਾ ਜਾਣਾ ਹੈ, ਇਹ ਜੋ ਆਵਾਗੌਣ ਹੈ, ਇਹ ਫਿਰ ਉਸ ਦਾ ਖਤਮ ਹੋ ਜਾਂਦਾ ਹੈ। ਨਿਜ ਘਰ ਵਾਸਾ ਹੋਏ, ਅਤੇ ਉਸ ਮਨੁੱਖ ਦਾ ਆਪਣੇ ਅੰਤਰ ਆਤਮੇ ਨਿਜ ਘਰ, ਜੋ ਅਸਲੀ ਘਰ ਹੈ, ਅਰਥਾਤ ਉਸ ਵਾਹਿਗੁਰੂ ਦੀ ਹਜ਼ੂਰੀ ਦੇ ਵਿੱਚ ਸੁਰਤ ਟਿਕ ਜਾਂਦੀ ਹੈ। ਇਹ ਹੈ ਨਿਜ ਘਰ ਵਾਸਾ। ਨਿਜ ਘਰ ਵਾਸਾ ਸਤਿਗੁਰੂ ਦੇ ਰਾਹੀਂ, ਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਰਾਹੀਂ ਉਸ ਵਾਹਿਗੁਰੂ ਦਾ ਸਿਮਰਨ ਕਰਨ ਦੇ ਨਾਲ, ਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਰਾਹੀਂ ਉਸ ਵਾਹਿਗੁਰੂ ਦੇ ਗੁਣ ਗਾਉਣ ਦੇ ਨਾਲ, ਗੁਰ ਕੈ ਸ਼ਬਦ ਧਿਆਏ ਤੂੰ, ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ ਉਸ ਵਾਹਿਗੁਰੂ ਦੇ ਗੁਣ ਗਾ ਕੇ ਨਿਜ ਘਰ ਵਾਸਾ ਹੋਏ। ਨਿਜ ਘਰ, ਅਸਲੀ ਘਰ, ਜੋ ਆਪਣਾ ਜੋ ਘਰ ਹੈ, ਉਹ ਵਾਹਿਗੁਰੂ ਦੀ ਹਜ਼ੂਰੀ, ਪ੍ਰਭੂ ਦੀ ਹਜ਼ੂਰੀ ਦੇ ਵਿੱਚ ਸੁਰਤ ਟਿਕ ਜਾਂਦੀ ਹੈ। ਸੱਚ ਖਜ਼ਾਨਾ ਬਖਸ਼ਿਆ, ਆਪੇ ਜਾਣੈ ਸੋਏ। ਅਤੇ ਉਹ ਵਾਹਿਗੁਰੂ ਸੱਚ ਖਜ਼ਾਨਾ, ਸੱਚ ਜਿਹੜਾ ਕਿ ਉਸ ਪਰਮਾਤਮਾ ਦਾ ਨਾਮ ਹੈ ਜੋ ਕਿ ਸਦਾ ਰਹਿਣ ਵਾਲਾ ਹੈ, ਕਿਉਂਕਿ ਬਾਕੀ ਦਾ ਸਭ ਕੁਝ ਸਾਥ ਨਹੀਂ ਦਿੰਦਾ, ਸਿਰਫ ਉਸ ਵਾਹਿਗੁਰੂ ਦਾ ਨਾਮ ਹੀ ਸਾਥ ਦਿੰਦਾ ਹੈ, ਉਸ ਤੋਂ ਬਿਨਾਂ ਹੋਰ ਕੁਝ ਨਾਲ ਜਾਂਦਾ ਹੀ ਨਹੀਂ। ਇਹ ਹੀ ਸੱਚ ਖਜ਼ਾਨਾ ਹੈ, ਇਹ ਸੱਚ ਖਜ਼ਾਨਾ ਬਖਸ਼ਦਾ ਹੈ ਉਹ ਵਾਹਿਗੁਰੂ। ਸੱਚ ਖਜ਼ਾਨਾ ਬਖਸ਼ਿਆ ਆਪੇ ਜਾਣੈ ਸੋਏ। ਸੋਏ ਉਹ ਵਾਹਿਗੁਰੂ ਆਪ ਹੀ ਜਾਣਦਾ ਹੈ ਕਿ ਇਸ ਸੱਚ ਖਜ਼ਾਨੇ ਦੇ ਲਾਇਕ ਕੌਣ ਹੈ, ਕੌਣ ਇਸ ਸੱਚ ਖਜ਼ਾਨੇ ਦੇ ਯੋਗ ਹੈ, ਉਸ ਨੂੰ ਫਿਰ ਉਹ ਸੱਚ ਖਜ਼ਾਨਾ ਬਖਸ਼ ਦਿੰਦਾ ਹੈ। ਏ ਮਨ ਹਰ ਜੀਉ ਚੇਤ ਤੂੰ ਮਨੋ ਤਜ ਵਿਕਾਰ, ਗੁਰ ਕੈ ਸ਼ਬਦ ਧਿਆਏ ਤੂੰ ਸੱਚ ਲਗੀ ਪਿਆਰ। ਰਹਾਉ। ਐਥੈ ਨਾਮੋ ਭੁੱਲਿਆ ਫਿਰ ਹੱਥ ਕਿਥਾਉ ਨਾ ਪਾਏ, ਜੋਨੀ ਸਭ ਪਵਾਇਨ ਬਿਸ਼ਟਾ ਮਾਹਿ ਸਮਾਏ। ਇੱਥੋਂ ਇੱਥੇ ਨਾਮੋਂ ਭੁੱਲਿਆ, ਇਸ ਜਨਮ ਦੇ ਵਿੱਚ ਜੇ ਅਸੀਂ ਨਾਮ ਤੋਂ ਭੁੱਲ ਜਾਂਦੇ ਹਾਂ, ਉਸ ਵਾਹਿਗੁਰੂ ਦਾ ਨਾਮ ਵਿਸਾਰ ਦਿੰਦੇ ਹਾਂ, ਫਿਰ ਹੱਥ ਕਿਥਾਉ ਨਾ ਪਾਏ, ਫਿਰ ਮਨੁੱਖਾ ਜਨਮ ਤੋਂ ਫਿਰ ਦੁਬਾਰਾ ਪ੍ਰਾਪਤੀ ਨਹੀਂ ਹੋ ਸਕਦੀ। ਜੋਨੀ ਸਭ ਪਵਾਇਣ, ਅਤੇ ਫਿਰ ਤਾਂ ਸਾਰੀਆਂ ਜੂਨਾਂ ਦੇ ਵਿੱਚ ਹੀ ਪਵਾਇਆ ਜਾਂਦਾ ਹੈ। ਬਿਸ਼ਟਾ ਮਾਏ ਸਮਾਏ, ਅਤੇ ਜੂਨਾਂ ਦੇ ਵਿੱਚ ਘੁੰਮਣ ਦੇ ਨਾਲ, ਭਵਾਨ ਦੇ ਨਾਲ ਫਿਰ ਇਹ ਬਿਸ਼ਟਾ ਦੇ ਵਿੱਚ ਹੀ, ਵਿਕਾਰਾਂ ਦੇ ਵਿੱਚ ਹੀ ਸਮਾਇਆ ਰਹਿੰਦਾ ਹੈ। ਜਦੋਂ ਇੱਥੋਂ ਇਸ ਸੰਸਾਰ ਦੇ ਵਿੱਚ ਆਇਆ ਹੋਇਆ ਇਹ ਜੋ ਅਮੋਲਕ ਜੀਵਨ ਹੈ, ਇਹ ਬਿਰਥਾ ਗਵਾ ਦਿੰਦਾ ਹੈ ਨਾਮ ਤੋਂ ਭੁੱਲ ਕੇ, ਫਿਰ ਇਹ ਜੂਨਾਂ ਦੇ ਵਿੱਚ ਪਵਾਇਆ ਜਾਂਦਾ ਹੈ। ਫਿਰ ਇਸ ਨੂੰ ਮਨੁੱਖਾ ਜਨਮ ਦੀ ਵਾਰੀ ਕਿਸੇ ਤਰ੍ਹਾਂ ਸੰਜੋਗ ਦੇ ਨਾਲ ਹੀ ਮਿਲ ਸਕਦੀ ਹੈ। ਫਿਰ ਇਹ ਨਾਮ ਨਹੀਂ ਵੀ ਜਪ ਸਕਦਾ, ਕਿਉਂਕਿ ਇਹ ਨਾਮ ਜੋ ਹੈ ਇਸ ਸਰੀਰ ਦੇ ਵਿੱਚ, ਇਸ ਮਨੁੱਖਾ ਸਰੀਰ ਦੇ ਵਿੱਚ ਹੀ ਜਪਿਆ ਜਾ ਸਕਦਾ ਹੈ। ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਚਾਰ ਪਾਂਵ ਦੋਏ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈਐ। ਜਦੋਂ ਪਸ਼ੂ ਦੀ ਜੂਨੀ ਵਿੱਚ ਪੈ ਗਿਆ, ਚਾਰ ਪਾਂਵ, ਦੋ ਸਿੰਗ, ਗੁੰਗ ਮੁਖ, ਬੋਲ ਨਹੀਂ ਸਕਦਾ, ਉਸ ਪਰਮਾਤਮਾ ਦਾ ਫਿਰ ਗੁਣ ਕਿਸ ਤਰ੍ਹਾਂ ਗਾਏਗਾ? ਚਾਰ ਪਾਂਵ ਦੋਏ ਸਿੰਗ ਗੁੰਗ ਮੁਖ, ਤਬ ਕੈਸੇ ਗੁਣ ਗਈਐ। ਊਠਤ ਬੈਠਤ ਠੇਂਗਾ ਪਰ ਹੈ, ਤਬ ਕਤ ਮੂੰਡ ਲੁਕਈਐ। ਫਿਰ ਉੱਠਦਿਆਂ ਬੈਠਦਿਆਂ ਨੂੰ ਜਦੋਂ ਡੰਡਾ ਪਏਗਾ, ਫਿਰ ਤੂੰ ਕਿੱਥੇ ਮੂੰਹ ਲੁਕਾਏਗਾ? ਤੂੰ ਇਸ ਜਨਮ ਦੇ ਵਿੱਚ ਕਿਉਂ ਨਹੀਂ ਉਸ ਵਾਹਿਗੁਰੂ ਨੂੰ ਸਿਮਰਦਾ, ਜਿਸ ਕਰਕੇ ਤੇਰਾ ਆਵਾਗੌਣ ਜੋ ਹੈ, ਇਹ ਜੰਮਣ ਮਰਨ ਜੋ ਹੈ, ਇਹ ਖਤਮ ਹੋ ਜਾਵੇ। ਵਡ ਭਾਗੀ ਗੁਰ ਪਾਇਆ, ਪੂਰਬ ਲਿਖਿਆ ਮਾਏ। ਵੱਡੇ ਭਾਗਾਂ ਦੇ ਨਾਲ ਜਿਨ੍ਹਾਂ ਦੇ ਮਸਤਕ ਦੇ ਉੱਤੇ ਉਸ ਵਾਹਿਗੁਰੂ ਨੇ ਲਿਖਿਆ ਹੋਇਆ ਹੈ, ਪੂਰਬ ਲਿਖਿਆ ਮਾਏ, ਮੇਰੀ ਮਾਂ, ਜਿਨ੍ਹਾਂ ਦੇ ਮਸਤਕ ਤੇ ਉਸ ਵਾਹਿਗੁਰੂ ਨੇ ਪੂਰਬ ਲਿਖਿਆ ਹੋਇਆ ਹੈ, ਵਡ ਭਾਗੀ ਗੁਰ ਪਾਇਆ, ਫਿਰ ਉਸ ਵੱਡੇ ਭਾਗਾਂ ਵਾਲੇ ਨੂੰ ਗੁਰੂ ਦੀ ਪ੍ਰਾਪਤੀ ਹੁੰਦੀ ਹੈ। ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਵਚਨ ਹੈ, ਨਾਨਕ ਸਤਿਗੁਰ ਤਿਨਾ ਮਿਲਾਇਆ, ਜਿਨ੍ਹਾਂ ਧੁਰੇ ਪਿਆ ਸੰਜੋਗ। ਤੇ ਨਾਨਕ, ਉਹ ਵਾਹਿਗੁਰੂ ਸਤਿਗੁਰੂ ਉਹਨਾਂ ਨੂੰ ਮਿਲਾਉਂਦਾ ਹੈ, ਗੁਰੂ ਦੇ ਨਾਲ ਮੇਲ ਉਹਨਾਂ ਦਾ ਕਰਦਾ ਹੈ ਜਿਨ੍ਹਾਂ ਦੇ ਧੁਰ ਤੋਂ ਹੀ ਸੰਜੋਗ ਲਿਖੇ ਹੋਏ ਹਨ। ਉਸ ਵਾਹਿਗੁਰੂ ਦੇ ਨੇ ਆਪ ਹੀ ਸੰਜੋਗ ਗੁਰੂ ਦੇ ਮਿਲਾਪ ਦੇ ਲਿਖੇ ਹੋਏ ਹਨ। ਤੋ ਸਤਿਗੁਰੂ ਜੀ ਇੱਥੇ ਵੀ ਸਾਨੂੰ ਹੀ ਉਪਦੇਸ਼ ਕਰਦੇ ਹਨ, ਵਡ ਭਾਗੀ ਗੁਰ ਪਾਇਆ, ਪੂਰਬ ਲਿਖਿਆ ਮਾਏ, ਅਣਦਿਨ ਸੱਚੀ ਭਗਤ ਕਰ, ਸੱਚਾ ਲਏ ਮਿਲਾਏ। ਅਣਦਿਨ ਹਰ ਵੇਲੇ, ਹਰ ਰੋਜ਼, ਨਿਤ ਸੱਚੀ ਭਗਤ ਕਰ, ਸੱਚੀ ਉਸ ਵਾਹਿਗੁਰੂ ਸੱਚ ਜੋ ਹੈ ਉਸ ਦੀ ਭਗਤੀ ਕਰਕੇ, ਕਿਸੇ ਹੋਰ ਦੀ ਨਹੀਂ। ਉਹ ਵਾਹਿਗੁਰੂ ਨੇ, ਉਹ ਵਾਹਿਗੁਰੂ ਜਿਸ ਨੇ ਕਿ ਸਾਰੀ ਸ੍ਰਿਸ਼ਟੀ ਪੈਦਾ ਕੀਤੀ ਹੈ, ਜਿਸ ਨੇ ਸਾਨੂੰ ਜਨਮ ਦਿੱਤਾ ਹੈ, ਇਹ ਸਾਨੂੰ ਇੱਕ ਸੋਹਣਾ ਜਿਹਾ ਸਰੀਰ, ਇਹ ਜਿੰਦ ਆਤਮਾ ਦਿੱਤੀ ਹੈ, ਇੱਥੇ ਰਹਿਣ ਲਈ ਇਹ ਧਰਤੀ ਦਿੱਤੀ ਹੈ, ਖਾਣ ਲਈ ਦਿੱਤਾ ਹੈ, ਰਹਿਣ ਲਈ ਦਿੱਤਾ ਹੈ। ਉਹ ਵਾਹਿਗੁਰੂ ਜੋ ਸੱਚਾ ਹੈ, ਸਦਾ ਹੀ ਰਹਿਣ ਵਾਲਾ ਹੈ। ਅਣਦਿਨ ਸੱਚੀ ਭਗਤ ਕਰ, ਉਸ ਵਾਹਿਗੁਰੂ ਦੀ ਹਰ ਵੇਲੇ ਹੀ ਸੱਚੀ ਭਗਤੀ ਦੇ ਨਾਲ ਜੋੜੋ। ਸੱਚੀ ਭਗਤੀ ਕਰ, ਉਸ ਵਾਹਿਗੁਰੂ ਦਾ ਨਾਮ ਜਪ, ਉਸ ਵਾਹਿਗੁਰੂ ਦਾ ਸਿਮਰਨ ਕਰ, ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ ਉਸ ਵਾਹਿਗੁਰੂ ਦੇ ਗੁਣ ਗਾ। ਸੱਚਾ ਲਏ ਮਿਲਾਏ, ਜੇ ਤੂੰ ਇਸ ਤਰ੍ਹਾਂ ਕਰੇਗਾ ਫਿਰ ਉਹ ਸੱਚਾ ਜੋ ਵਾਹਿਗੁਰੂ ਹੈ ਤੈਨੂੰ ਆਪਣੇ ਨਾਲ ਮਿਲਾ ਲਵੇਗਾ। ਆਪੇ ਸ੍ਰਿਸ਼ਟ ਸਭ ਸਾਜੀਆਂ, ਆਪੇ ਨਦਰ ਕਰੇ। ਇਹ ਸਾਰੀ ਸ੍ਰਿਸ਼ਟੀ ਉਸ ਵਾਹਿਗੁਰੂ ਨੇ ਆਪ ਹੀ ਸਾਜੀ ਹੈ, ਉਸ ਦੀ ਹੀ ਇਹ ਬਣਾਈ ਹੋਈ ਹੈ, ਉਹੀ ਸ੍ਰਿਸ਼ਟੀ ਦਾ ਕਰਨਹਾਰ ਹੈ। ਆਪੇ ਨਦਰ ਕਰੇ, ਅਤੇ ਜੀਵਾਂ ਉੱਤੇ ਨਜ਼ਰ ਕਰਨ ਵਾਲਾ ਵੀ ਉਹੀ ਹੈ। ਨਾਨਕ ਨਾਮ ਵਡਿਆਈਆਂ, ਜੈ ਭਾਵੈ ਤੈ ਦੇ। ਹੇ ਨਾਨਕ, ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਜੈ ਭਾਵੈ, ਜਿਹੜਾ ਉਸ ਨੂੰ ਭਾਉਂਦਾ ਹੈ, ਜਿਹੜਾ ਉਸ ਨੂੰ ਚੰਗਾ ਲੱਗਦਾ ਹੈ, ਉਸ ਨੂੰ ਫਿਰ ਨਾਮ, ਨਾਮ ਦੇ ਰਾਹੀਂ, ਨਾਮ ਦੇ ਵਿੱਚ ਜੋੜ ਕੇ ਵਡਿਆਈਆਂ, ਉਸ ਦੀ ਵਡਿਆਈ ਕਰਾਉਂਦਾ ਹੈ। ਉਸ ਨੂੰ ਇਸ ਲੋਕ ਦੇ ਵਿੱਚ ਅਤੇ ਪਰਲੋਕ ਦੇ ਵਿੱਚ ਵਡਿਆਈਆਂ ਦਿੰਦਾ ਹੈ। ਜਿਸ ਨੂੰ ਉਹ ਵਾਹਿਗੁਰੂ ਭਾਉਂਦਾ ਹੈ ਉਸ ਨੂੰ ਦਿੰਦਾ ਹੈ। ਉਹ ਵਾਹਿਗੁਰੂ ਨੂੰ ਜੋ ਭਾ ਜਾਂਦਾ ਹੈ, ਜੋ ਚੰਗਾ ਲੱਗਦਾ ਹੈ, ਉਸ ਨੂੰ ਫਿਰ ਨਾਮ ਦੇ ਵਿੱਚ ਜੋੜ ਕੇ ਇਸ ਲੋਕ ਦੀਆਂ ਅਤੇ ਪਰਲੋਕ ਦੀਆਂ ਵਡਿਆਈਆਂ ਦੇ ਦਿੰਦਾ ਹੈ। ਇਸੇ ਕਰਕੇ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਇਹ ਲੋਕ ਸੁਖੀਏ ਪਰਲੋਕ ਸੁਹੇਲੇ।
ਉਸ ਮਨੁੱਖ ਦਾ ਇਹ ਲੋਕ, ਇਹ ਜਗਤ ਅਤੇ ਪਰਲੋਕ ਵੀ ਸੁਹੇਲਾ ਹੋ ਜਾਂਦਾ ਹੈ। ਉਹਨਾਂ ਮਨੁੱਖਾਂ ਦੇ ਨਾਨਕ ਹਰ ਪ੍ਰਭ ਆਪੇ ਮੇਲੇ, ਜਿਨ੍ਹਾਂ ਨੂੰ ਉਹ ਪ੍ਰਭੂ ਆਪ ਹੀ ਆਪਣੇ ਨਾਲ ਮੇਲ ਲੈਂਦਾ ਹੈ, ਉਹਨਾਂ ਦਾ ਇਹ ਲੋਕ ਵੀ ਸੁਹੇਲਾ ਹੋ ਜਾਂਦਾ ਹੈ ਅਤੇ ਪਰਲੋਕ ਵੀ ਸੁਹੇਲਾ ਹੋ ਜਾਂਦਾ ਹੈ। ਤਾਂ ਸਤਿਗੁਰੂ ਸਾਨੂੰ ਇਹ ਉਪਦੇਸ਼ ਕਰਦੇ ਹਨ ਕਿ ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ ਆਪਣੇ ਅੰਦਰੋਂ ਵਿਕਾਰ ਖਤਮ ਕਰਕੇ ਉਸ ਵਾਹਿਗੁਰੂ ਦੇ ਗੁਰੂ ਦੇ ਸ਼ਬਦ ਦੇ ਰਾਹੀਂ ਉਸ ਵਾਹਿਗੁਰੂ ਦੇ ਗੁਣ ਗਾ ਕੇ ਆਪਣਾ ਆਵਾਗੌਣ ਖਤਮ ਕਰਕੇ ਉਸ ਵਾਹਿਗੁਰੂ ਦੀ ਕਿਰਪਾ, ਉਸ ਵਾਹਿਗੁਰੂ ਦੀ ਨਜ਼ਰ ਦੀ ਹੀ ਸਦਾ ਓਟ ਰੱਖੀਏ, ਉਸ ਵਾਹਿਗੁਰੂ ਦੇ ਹੀ ਸਦਾ ਗੁਣ ਗਾਈਏ, ਤਾਂ ਜੋ ਸਾਡਾ ਇਹ ਜਨਮ ਜੋ ਹੈ ਇਹ ਸਫਲਾ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।